ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਦੋਸਤੋ, ਤੁਹਾਨੂੰ ਯਾਦ ਹੋਏਗਾ 6 ਅਕਤੂਬਰ 2024 ਨੂੰ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਤੇ ਉਹ ਖਬਰ ਸੀ Arya Model Senior Secondary School Moga ਬਾਰੇ ਕਿ ਉਹਨਾਂ ਨੇ ਆਪਣੀ ਜਿਹੜੀ 4 ਕਿੱਲੇ ਤੋਂ ਉੱਪਰ ਜ਼ਮੀਨ, ਜਿਹੜੀ ਕਿ ਬੱਚਿਆਂ ਦੇ ਖੇਡ ਦੇ ਮੈਦਾਨ ਲਈ ਖਰੀਦੀ ਗਈ ਸੀ ਜੀਰਾ ਰੋਡ ਮੋਗਾ ਤੇ, ਉਹ ਜ਼ਮੀਨ ਕਿਰਾਏ ਤੇ ਦੇ ਦਿੱਤੀ ਗਈ ਸੀ 55,000 ਰੁਪਈਆ ਪ੍ਰਤੀ ਮਹੀਨਾ। ਸੋ ਨਿਯਮਾਂ ਦੇ ਉਲਟ ਜਾ ਕੇ ਇਹ ਜ਼ਮੀਨ ਕਿਰਾਏ ਤੇ ਦਿੱਤੀ ਗਈ ਸੀ। ਬੱਚਿਆਂ ਦਾ ਪਲੇਗਰਾਉਂਡ ਉਹਨਾਂ ਤੋਂ ਖੋਹਿਆ ਗਿਆ ਸੀ, ਚਾਹੇ ਕਿ ਅੱਜ ਤੱਕ ਉੱਥੇ ਪਲੇਗਰਾਉਂਡ ਬਣਿਆ ਹੀ ਨਹੀਂ, ਪਰ ਫਿਰ ਵੀ ਕਾਗਜ਼ਾਂ ਦੇ ਵਿੱਚ ਬੱਚਿਆਂ ਦਾ ਪਲੇਗਰਾਉਂਡ ਹੈ ਜਿਹੜਾ ਉਹ ਸ਼ੋਅ ਕੀਤਾ ਗਿਆ ਸੀ ਤੇ ਉਹ ਪਲੇਗਰਾਉਂਡ ਵੀ ਜਿਹੜਾ ਕਿਰਾਏ ਤੇ ਦੇ ਦਿੱਤਾ ਗਿਆ ਸੀ। ਸੋ ਉਹਦੇ ਬਾਰੇ GDB News ਤੇ ਜਿਹੜੀ ਖਬਰ ਕੀਤੀ ਗਈ ਸੀ, ਉਹਦਾ ਵਿਆਪਕ ਅਸਰ ਹੋਇਆ ਹੈ। ਕੀ ਅਸਰ ਹੋਇਆ ਹੈ, ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਦੱਸਦੇ ਹਾਂ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਉਸ ਖਬਰ ਦੇ ਕੁਝ ਕਲਿੱਪ ਤੇ ਫਿਰ ਤੁਹਾਡੇ ਨਾਲ ਅਗਲੀ ਜਾਣਕਾਰੀ ਸਾਂਝੀ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀਰਾ ਰੋਡ ਮੋਗਾ ਤੇ ਫੇਰ, ਔਰ ਤੁਹਾਨੂੰ ਮੇਰੇ ਪਿੱਛੇ ਟਰੱਕ ਖੜੇ ਦਿਖਦੇ ਹੋਣਗੇ ਬਹੁਤ ਵੱਡੀ ਗਿਣਤੀ ਦੇ ਵਿੱਚ। ਪਹਿਲੀ ਨਜ਼ਰੇ ਭੁਲੇਖਾ ਪੈਂਦਾ ਹੈ ਕਿ ਸ਼ਾਇਦ ਇਹ ਟਰੱਕ ਯੂਨੀਅਨ ਹੈ। ਜਦੋਂ ਮੈਂ ਪਹਿਲੀ ਵਾਰੀ ਇਹਨੂੰ ਦੇਖਿਆ ਸੀ ਤਾਂ ਮੈਨੂੰ ਵੀ ਇਦਾਂ ਲੱਗਿਆ ਸੀ ਕਿ ਸ਼ਾਇਦ ਟਰੱਕ ਯੂਨੀਅਨ ਸ਼ਿਫਟ ਹੋ ਕੇ ਜੀਰਾ ਰੋਡ ਮੋਗਾ ਤੇ ਆ ਗਈ ਹੈ, ਪਰ ਅਸਲ ਦੇ ਵਿੱਚ ਕਹਾਣੀ ਕੀ ਹੈ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਇਹ ਜਗ੍ਹਾ ਜਿਹੜੀ Arya Model Senior Secondary School Moga ਦੀ ਹੈ, ਜਿਹੜਾ ਕਿ ਉਹਨਾਂ ਨੇ ਆਪਣੇ ਪਲੇਗਰਾਉਂਡ ਵਾਸਤੇ ਖਰੀਦੀ ਸੀ। 4.5 ਏਕੜ ਜਗ੍ਹਾ ਦੇ ਕਰੀਬ ਹੈਗੀ ਹੈ ਇਹ, ਔਰ ਇਹ 2017 ਦੇ ਵਿੱਚ ਆਰੀਆ ਮਾਡਲ ਹਾਈ ਸਕੂਲ ਸੀ ਉਸ ਵੇਲੇ, ਇਹ ਸੀਨੀਅਰ ਸੈਕੰਡਰੀ ਸਕੂਲ ਨਹੀਂ ਸੀ, ਆਰੀਆ ਮਾਡਲ ਹਾਈ ਸਕੂਲ ਵੱਲੋਂ ਖਰੀਦੀ ਗਈ ਸੀ। ਔਰ ਮੇਰੇ ਹੱਥ ਦੇ ਵਿੱਚ ਇਸ ਜਗ੍ਹਾ ਦੀਆਂ ਇਹ ਰਜਿਸਟਰੀਆਂ, ਜੋ ਕਿ ਇਹ 27/6/2017 ਨੂੰ ਇਹ ਰਜਿਸਟਰੀ ਹੋਈ ਹੈ ਔਰ 1 ਕਰੋੜ 75 ਲੱਖ ਤੋਂ ਉੱਪਰ ਰਕਮ ਨਾਲ Arya Model Senior Secondary School, ਜਿਸ ਨੂੰ ਆਰੀਆ ਪ੍ਰਤੀਨਿਧੀ ਸਭਾ ਵੱਲੋਂ ਚਲਾਇਆ ਜਾ ਰਿਹਾ ਹੈ। ਪਤਾ ਲੱਗਿਆ ਕਿ ਕੁਝ ਦਿਨ ਪਹਿਲਾਂ ਇਹ ਜਗ੍ਹਾ ਜਿਹੜੀ ਟਰੱਕ ਯੂਨੀਅਨ ਦੇ ਬੰਦਿਆਂ ਨੂੰ ਕੁਝ ਬੰਦਿਆਂ ਨੇ ਰਲ ਕੇ ਜਗ੍ਹਾ ਕਿਰਾਏ ਤੇ ਲੈ ਲਈ ਹੈ। ਇੱਕ ਸਕੂਲ ਨੇ ਜਿਹੜੇ ਲੋਕਾਂ ਦੇ ਪੈਸੇ ਦੇ ਨਾਲ ਜਿਹੜੀ ਇਹ ਜਗ੍ਹਾ ਖਰੀਦੀ ਔਰ ਉਸ ਤੋਂ ਬਾਅਦ ਇਹਨੂੰ ਜਿਹੜਾ ਕਿਰਾਏ ਤੇ ਦੇ ਦਿੱਤਾ ਗਿਆ ਔਰ ਇਹਦਾ 55,000 ਰੁਪਈਆ ਪ੍ਰਤੀ ਮਹੀਨਾ ਕਿਰਾਇਆ ਹੈ, ਜਿਹੜਾ ਕਿ ਸਕੂਲ ਵੱਲੋਂ ਵਸੂਲ ਕੀਤਾ ਜਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਿ ਇਸ ਜਗ੍ਹਾ ਦੇ ਵਿੱਚ ਮੀਟਰ ਹੈ ਜਿਹੜਾ ਉਹ ਸਕੂਲ ਦੇ ਨਾਂ ਤੇ ਲੱਗਿਆ ਹੋਇਆ ਹੈ, ਕਿ ਇਹ ਜਗ੍ਹਾ ਜਿਹੜੀ ਜੋ ਕਿ ਸਕੂਲ ਦੀ ਪ੍ਰਾਪਰਟੀ ਹੈ ਔਰ ਅੱਜ ਜਿਹੜੀ ਇਹ ਕਿਰਾਏ ਤੇ ਦੇ ਕੇ ਸਕੂਲ ਵੱਲੋਂ, ਸਕੂਲ ਦੇ ਕੁਝ ਜਿਹੜੇ ਟਰਸਟੀ ਮੈਂਬਰ ਹੈਗੇ ਆ, ਉਹਨਾਂ ਵੱਲੋਂ ਕਮਰਸ਼ੀਅਲ ਇਹਨੂੰ ਬਣਾ ਦਿੱਤਾ ਗਿਆ। ਕਹਿਣ ਤੋਂ ਭਾਵ ਕੀ ਹੈ ਕਿ ਇਹਦੇ ਤੋਂ ਫਾਇਦਾ ਖੱਟਿਆ ਜਾ ਰਿਹਾ ਹੈ, ਇਹਦੇ ਤੋਂ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੋਸਤੋ, ਤੁਸੀਂ ਦੇਖਿਆ ਕਿ ਇਹ ਜ਼ਮੀਨ ਜਿਹੜੀ ਕਿਰਾਏ ਤੇ ਦੇ ਦਿੱਤੀ ਗਈ ਸੀ, ਉਹ GDB News ਵੱਲੋਂ ਖਬਰ ਕੀਤੇ ਜਾਣ ਤੋਂ ਬਾਅਦ ਸਕੂਲ ਨੂੰ ਮਜਬੂਰਨ ਵਾਪਸ ਲੈਣੀ ਪਈ। ਟਰੱਕ ਯੂਨੀਅਨ ਦੇ ਕੁਝ ਲੋਕਾਂ ਵੱਲੋਂ ਸਾਂਝੇ ਤੌਰ ਤੇ ਜ਼ਮੀਨ ਜਿਹੜੀ ਆਪਣੇ ਟਰੱਕ ਖੜਾਉਣ ਵਾਸਤੇ ਕਿਰਾਏ ਤੇ ਲਈ ਗਈ ਸੀ ਤੇ ਉਹਨਾਂ ਵੱਲੋਂ ਆਪਣੀ ਜੇਬ ਦੇ ਵਿੱਚੋਂ ਇਹ 55,000 ਰੁਪਈਆ ਜਿਹੜਾ ਪੇ ਕੀਤਾ ਜਾਣਾ ਸੀਗਾ। ਇਸ ਸੰਬੰਧੀ GDB News ਵੱਲੋਂ ਉਹਨਾਂ ਨੁਮਾਇੰਦਿਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਜਿਨ੍ਹਾਂ ਨੇ ਇਹ ਕਿਰਾਏ ਤੇ ਲਈ ਸੀ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਕੂਲ ਦੀ ਜਗ੍ਹਾ ਜਿਹੜੀ ਕਿਰਾਏ ਤੇ ਨਹੀਂ ਦਿੱਤੀ ਜਾ ਸਕਦੀ, ਤਾਂ ਉਹ ਵੀ ਪਿੱਛੇ ਹਟੇ ਤੇ ਸਕੂਲ ਨੂੰ ਵੀ ਜਿਹੜਾ ਮਜਬੂਰਨ, ਕਿਉਂਕਿ ਐਡਵੋਕੇਟ ਅਸ਼ਵਨੀ ਕੁਮਾਰ ਸ਼ਰਮਾ ਜੀ, ਉਹਨਾਂ ਵੱਲੋਂ ਵੀ ਸਕੂਲ ਨੂੰ ਜਿਹੜਾ ਇਹ ਇੱਕ ਤਰ੍ਹਾਂ ਦੇ ਨਾਲ ਚੇਤਾਵਨੀ ਦਿੱਤੀ ਗਈ ਸੀਗੀ ਕਿ ਜੇਕਰ ਸਕੂਲ ਨੇ ਜ਼ਮੀਨ ਵਾਪਸ ਨਾ ਲਈ ਤਾਂ ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਇਹ ਸਾਰਾ ਕੁਝ ਹੋਣ ਦੇ ਬਾਅਦ ਆਓ ਤੁਹਾਨੂੰ ਅੱਜ ਉੱਥੋਂ ਦੇ ਮੌਜੂਦਾ ਹਾਲਾਤ ਹੈ ਜਿਹੜੇ ਦਿਖਾਈਏ ਤੇ ਫਿਰ ਅਗਲੇ ਕੁਝ ਕੁਐਸਚਨ ਜਿਹੜੇ ਇਹਦੇ ਵਿੱਚ ਰੇਜ਼ ਹੁੰਦੇ ਆ, ਉਹਨਾਂ ਬਾਰੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਇਹ ਜਿਹੜਾ ਜੀਰਾ ਰੋਡ ਤੋਂ, ਮੋਗੇ ਤੋਂ ਜਿਹੜਾ ਜੀਰੇ ਨੂੰ ਜਾ ਰਹੀ ਹੈ ਸੜਕ, ਉਹ ਹੈ ਜਿਹਨੂੰ ਜੀਰਾ ਰੋਡ ਕਿਹਾ ਜਾਂਦਾ ਹੈ। ਤੇ ਇਹ ਉਹ ਜਗ੍ਹਾ ਹੈ ਸਕੂਲ ਦੀ, arya model school ਹੈ ਜਿਹੜਾ, ਜਿਹਦੇ ਬਾਰੇ ਆਪਾਂ ਪਹਿਲਾਂ ਖਬਰ ਕੀਤੀ ਸੀ ਕਿ ਉਹਨਾਂ ਦਾ ਇਹ ਪਲੇਗਰਾਉਂਡ ਹੈ। ਇੱਥੇ ਬੱਚਿਆਂ ਦੇ ਖੇਡਣ ਵਾਸਤੇ ਜਿਹੜਾ ਹੈਗਾ ਇਹ ਜਗ੍ਹਾ ਲਈ ਗਈ ਸੀ। ਸੋ ਇਹ ਉਹਨਾਂ ਵੱਲੋਂ ਕਿਰਾਏ ਤੇ ਦੇ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜਗ੍ਹਾ ਹੈਗੀ ਹੈ ਇਹ। ਇਹ ਸਾਰੀ ਜਗ੍ਹਾ ਕਿਰਾਏ ਤੇ ਦੇ ਦਿੱਤੀ ਗਈ ਸੀ 55,000 ਰੁਪਏ ਮਹੀਨਾ ਤੇ। ਯਾਨੀ ਕਹਿਣ ਤੋਂ ਭਾਵ ਕੀ ਹੈ ਕਿ ਜਿਹੜਾ ਬੱਚਿਆਂ ਦਾ ਪਲੇਗਰਾਉਂਡ ਹੈ, ਉਹ ਕਿਰਾਏ ਤੇ ਦੇ ਦਿੱਤਾ ਗਿਆ ਸੀ। ਹਾਲਾਂਕਿ ਪਲੇਗਰਾਉਂਡ ਦੇ ਤੌਰ ਤੇ ਹਲੇ ਵੀ ਨਹੀਂ ਵਰਤੀ ਜਾ ਰਹੀ। ਜੇ ਤੁਸੀਂ ਦੇਖੋ, ਇਹ ਕਾਫੀ ਵੱਡੀ ਜਗ੍ਹਾ ਹੈ। ਸੋ ਪਲੇਗਰਾਉਂਡ ਦੇ ਤੌਰ ਤੇ ਹਲੇ ਵੀ ਨਹੀਂ ਵਰਤੀ ਜਾ ਰਹੀ। ਸੋ GDB News ਵੱਲੋਂ ਇਹਦੀ ਖਬਰ ਕੀਤੀ ਗਈ ਸੀ ਔਰ ਐਡਵੋਕੇਟ ਅਸ਼ਵਨੀ ਸ਼ਰਮਾ ਜੀ, ਮੋਗਾ ਦੇ ਸਮਾਜ ਸੇਵੀ ਅਜੇ ਗੋਰਾ ਸੂਦ ਜੀ, ਉਹ ਸਾਹਮਣੇ ਤੱਕ ਦੇਖੋ, ਜਿੱਥੋਂ ਤੱਕ ਨੁੱਕਰ ਦਿਖ ਰਹੀ ਹੈ ਨਾ, ਉੱਥੋਂ ਤੱਕ ਇਹ ਜਗ੍ਹਾ ਹੀ ਜਗ੍ਹਾ। ਇੱਧਰ ਵੀ ਉਹ ਸਾਹਮਣੇ ਕੰਧ ਤੱਕ ਜਿਹੜੀ ਇਹਦਾ ਫਰੰਟ ਹੈਗਾ। ਸੋ ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਐਡਵੋਕੇਟ ਅਸ਼ਵਨੀ ਸ਼ਰਮਾ ਜੀ ਜਲੰਧਰ ਤੋਂ ਨੇ ਜਿਹੜੇ, ਤਾਂ ਉਹਨਾਂ ਨੇ ਜਿਹੜਾ GDB News ਨਾਲ ਗੱਲਬਾਤ ਕਰਦਿਆਂ ਦੱਸਿਆ ਸੀ ਵੀ ਇਹ ਸਕੂਲ ਨੇ ਬਿਲਕੁਲ ਬਹੁਤ ਗਲਤ ਕੀਤਾ ਤੇ ਜੇਕਰ ਸਕੂਲ ਨੇ ਇਹ ਜਗ੍ਹਾ ਵਾਪਸ ਨਾ ਲਈ ਤਾਂ ਅਸੀਂ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗੇ। ਸੋ ਤੁਸੀਂ ਦੇਖਿਆ ਹੋਊਗਾ, ਸੁਦਰਸ਼ਨ ਸ਼ਰਮਾ ਜੀ ਦੇ ਨਾਲ ਵੀ ਆਪਾਂ ਉਦੋਂ ਗੱਲ ਕੀਤੀ ਸੀਗੀ ਆਪਣੀ ਖਬਰ ਦੇ ਦੌਰਾਨ। ਸੋ ਉਹ ਇਸ ਖਬਰ ਨੂੰ ਲੈ ਕੇ ਔਰ ਸਕੂਲ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਿਹੜੇ ਨਰਿੰਦਰ ਸੂਦ ਜੀ, ਜਿਹੜੀ ਆਪਣੀ ਉਹਨਾਂ ਨਾਲ ਗੱਲਬਾਤ ਹੋਈ ਸੀ, ਉਹਦੇ ਵਿੱਚ ਜਿਹੜਾ ਭੱਜਦੇ ਨਜ਼ਰ ਆਏ ਸੀਗੇ, ਕਿਉਂਕਿ ਉਹਨਾਂ ਨੂੰ ਉਮੀਦ ਨਹੀਂ ਸੀ ਕਿ ਇਹ ਖਬਰ ਹੈ ਜਿਹੜੀ ਮੀਡੀਆ ਦੇ ਵਿੱਚ ਆ ਸਕਦੀ ਹੈ। ਸੋ GDB News ਵੱਲੋਂ ਜਿਹੜੀ ਇਹ ਖਬਰ ਕੀਤੀ ਗਈ, ਉਹਦਾ ਸਕੂਲ ਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਇਹ ਬੱਚਿਆਂ ਦਾ ਪਲੇਗਰਾਉਂਡ ਹੈ ਔਰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ ਜੇਕਰ ਇਹਨੂੰ ਪਲੇਗਰਾਉਂਡ ਦੇ ਤੌਰ ਤੇ ਵਿਕਸਿਤ ਕੀਤਾ ਜਾਵੇ ਤੇ ਸ਼ਹਿਰ ਦੀ ਭੀੜੀ ਜਗ੍ਹਾ ਤੇ ਜਿਹੜੇ ਬੱਚੇ ਪੜ੍ਹਾਈ ਕਰਦੇ ਆ, ਉਹਨਾਂ ਨੂੰ ਵਿਹਲੇ ਸਮੇਂ ਦੇ ਵਿੱਚ ਖੇਡਣ ਲਈ ਇੱਥੇ ਲੈ ਕੇ ਆਂਦਾ ਜਾਵੇ। ਸੋ ਹਾਲ ਦੇ ਹਾਲਾਤ ਇਹ ਦੱਸਦੇ ਆ, ਕਿਉਂਕਿ ਇੱਥੇ ਜਿਹੜਾ ਗੰਦਗੀ ਵੀ ਕਾਫੀ ਬਾਹਰ ਹੈ ਤੇ ਜ਼ਮੀਨ ਵੀ ਸਾਰੀ ਉਬੜ ਖਾਬੜ ਹੈ, ਜਿਸ ਤਰ੍ਹਾਂ ਟਰੱਕਾਂ ਦੀ ਮੇਧ ਕੀਤੀ ਹੁੰਦੀ ਹੈ ਉਸੇ ਤਰ੍ਹਾਂ ਦੀ ਜ਼ਮੀਨ ਜਿਹੜੀ ਹਲੇ ਪਈ ਹੈ। ਸੋ ਇੱਥੋਂ ਤਾਂ ਇਹ ਲੱਗਦਾ ਹੈ ਕਿ ਵੀ ਹਲੇ ਇੱਥੇ ਕੋਈ ਪਲੇਗਰਾਉਂਡ ਨਹੀਂ ਚੱਲ ਰਿਹਾ। GDB News ਦੀ ਪਹਿਲ ਕਦਮੀ ਤੇ ਖਾਲੀ ਹੋ ਗਈ ਹੈ, ਪਰ ਅਸਲੀ ਅਸਰ ਜਿਹੜਾ ਖਬਰ ਦਾ ਉਸ ਦਿਨ ਦੇਖਣ ਨੂੰ ਮਿਲੇਗਾ ਜਿੱਦਣ ਇੱਥੇ ਬੱਚੇ ਖੇਡਦੇ ਨਜ਼ਰ ਆਉਣਗੇ ਤੇ GDB News ਤੇ ਉਸ ਦੀ ਖਬਰ ਚੱਲੇਗੀ। ਉਹ ਦਿਨ ਹੈ ਜਿਹੜਾ ਯਾਦਗਾਰੀ ਹੋਏਗਾ। ਸੋ ਆਰੀਆ ਮਾਡਲ ਸਕੂਲ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਇੱਕ ਗਲਤੀ ਤੁਸੀਂ ਸੁਧਾਰ ਲਈ ਹੈ ਤੇ ਹੁਣ ਜਿਸ ਪਰਪਸ ਲਈ ਇਹ ਗਰਾਊਂਡ ਲਈ ਗਈ ਹੈ, ਉਸ ਪਰਪਸ ਲਈ ਜੇਕਰ ਤੁਸੀਂ ਯੂਜ਼ ਕਰਨਾ ਸ਼ੁਰੂ ਕਰ ਦਿਓਗੇ ਤਾਂ ਉਹਨਾਂ ਬੱਚਿਆਂ ਨੂੰ ਵੀ ਫਾਇਦਾ ਹੋਏਗਾ ਤੇ ਮਿਡਲ ਕਲਾਸ ਫੈਮਿਲੀਜ਼ ਦੇ ਬੱਚੇ ਜਿਹੜੇ ਇੱਥੇ ਜ਼ਿਆਦਾਤਰ ਪੜ੍ਹਦੇ ਆ, ਸੋ ਉਹਨਾਂ ਨੂੰ ਵੀ ਬਹੁਤ ਵੱਡੀ ਰਾਹਤ ਮਿਲੇਗੀ ਤੇ ਖੁਸ਼ੀ ਮਿਲੇਗੀ। ਧੰਨਵਾਦ ਜੀ GDB News ਦੇ ਸਾਰੇ ਦਰਸ਼ਕਾਂ ਦਾ। ਇਸ ਖਬਰ ਨੂੰ ਤੁਸੀਂ ਬਹੁਤ ਵੱਡੇ ਪੱਧਰ ਤੇ ਦੇਖਿਆ ਸੀ। ਮੈਂ ਅੱਜ ਦੇਖਿਆ ਦੁਬਾਰਾ, ਉਹਦੇ ਤੇ 21,000 ਤੋਂ ਉੱਪਰ ਵਿਊ ਆਏ ਹੋਏ ਆ। ਸੋ ਇਹ ਖਬਰ ਹੈ ਜਿਹੜੀ ਬਹੁਤ ਜ਼ਿਆਦਾ ਸ਼ੇਅਰ ਕੀਤੀ ਗਈ। ਮੈਂ ਤਾਂ ਉਦੋਂ ਇਹ ਸੋਚਦਾ ਸੀ ਵੀ 2-3 ਹਜ਼ਾਰ ਲੋਕਾਂ ਨੇ ਦੇਖੀ, ਉਸ ਤੋਂ ਬਾਅਦ ਮੈਂ ਦੇਖਣੀ ਛੱਡਤੀ ਸੀ। ਪਰ ਅੱਜ ਜਦੋਂ ਮੈਂ ਉਹ ਪੁਰਾਣੀ ਖਬਰ ਕੱਢੀ ਤਾਂ ਉਹਦੇ ਤੇ 21,000 ਦੇ ਕਰੀਬ ਵਿਊ ਆਏ ਹੋਏ ਸੀ। ਸੋ ਇਹ ਇੰਨਾ ਪਿਆਰ ਦਿੱਤਾ ਤੁਸੀਂ ਇਸ ਖਬਰ ਨੂੰ, ਇਸ ਕਰਕੇ ਹੀ ਤੁਹਾਡੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਹੋ ਸਕਿਆ। ਸੋ GDB News ਹਮੇਸ਼ਾ ਤੁਹਾਡੇ ਮਸਲੇ ਚੱਕਦਾ ਰਹੇਗਾ। ਬੇਨਤੀ ਹੈ ਕਿ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਮੈਂ ਇਹ ਗੱਲ ਕਹਿੰਦਾ ਨਹੀਂ ਕਦੇ ਤੁਹਾਨੂੰ, ਮੈਂ ਕਹਿੰਦਾ ਨਹੀਂ ਤੇ ਤੁਸੀਂ ਕਰਦੇ ਵੀ ਨਹੀਂ। ਸੋ ਇਸ ਕਰਕੇ ਮੈਂ ਅੱਜ ਇਹ ਗੱਲ ਕਹੀ ਹੈ ਸਾਰੇ ਦਰਸ਼ਕਾਂ ਨੂੰ ਕਿ GDB News ਨੂੰ ਸਬਸਕ੍ਰਾਈਬ ਕਰਕੇ ਤਾਂ ਦੇਖੋ, ਇਹਦੇ 'ਚ ਜਿੰਨੇ ਵੀ ਮਸਲੇ ਉਹ ਤੁਹਾਡੇ ਹੀ ਪਏ ਆ। ਔਰ ਮੈਂ ਬਿਨਾਂ ਕਿਸੇ ਜਾਨ ਦੀ ਪਰਵਾਹ ਕੀਤਿਆਂ ਮੈਂ ਤੇ ਸਰਪੰਚ ਹਰਭਜਨ ਭੋਨਾ ਤੁਹਾਡੀ ਸੇਵਾ ਦੇ ਵਿੱਚ ਲੱਗੇ ਹੋਏ ਆ। ਤੁਹਾਡੀ ਖਾਤਰ ਸਾਰਾ ਕੁਝ ਕਰਾਂਗੇ। ਜੇਕਰ ਤੁਸੀਂ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੇ ਤਾਂ ਹਰ ਜਿਹੜੀ ਖਬਰ ਹੈ ਉਹ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਸੋ ਦੋਸਤੋ, ਤੁਸੀਂ ਦੇਖ ਲਿਆ ਹੋਵੇਗਾ ਕਿ ਇਹ ਜ਼ਮੀਨ ਹੈ ਜਿਹੜੀ ਬਿਲਕੁਲ ਹੁਣ ਖਾਲੀ ਹੋ ਚੁੱਕੀ ਹੈ। ਜ਼ਮੀਨ ਕਿਰਾਏ ਤੇ ਦਿੱਤੀ ਗਈ, ਉਸ ਤੋਂ ਬਾਅਦ ਖਬਰ ਹੋਈ, ਉਸ ਤੋਂ ਬਾਅਦ ਵਾਪਸ ਲੈ ਲਈ ਗਈ। ਇਹਦੇ ਵਿੱਚੋਂ ਕੁਝ ਸਵਾਲ ਪੈਦਾ ਹੁੰਦੇ ਹੈ, ਉਹ ਸਵਾਲ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੇ ਕਰਨੇ ਚਾਹੁੰਦੇ ਹਾਂ ਤੇ ਉਹ ਸਵਾਲਾਂ ਦੇ ਜਵਾਬ ਜਿਹੜੇ ਅਸੀਂ ਸਕੂਲ ਮੈਨੇਜਮੈਂਟ ਪਾਸੋਂ ਵੀ ਚਾਹਾਂਗੇ ਤੇ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਵੱਲੋਂ ਵੀ ਉਹਨਾਂ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਮਿਲਣੇ ਬੜੇ ਜ਼ਰੂਰੀ ਹੈ। ਸਭ ਤੋਂ ਪਹਿਲਾ ਸਵਾਲ ਹੈ ਕਿ ਕਿਸ ਮਤੇ ਰਾਹੀਂ ਜਾਂ ਕਿਸ ਦੇ ਹੁਕਮਾਂ ਤੇ ਇਹ ਜ਼ਮੀਨ ਹੈ ਜਿਹੜੀ ਕਿਰਾਏ ਤੇ ਦਿੱਤੀ ਗਈ ਸੀ। ਦੂਸਰਾ ਸਵਾਲ ਇਹ ਬਣਦਾ ਹੈ ਕਿ ਇਸ ਦਾ ਕਿਰਾਇਆ ਕਿਸ ਦੀ ਜੇਬ ਦੇ ਵਿੱਚ ਜਾਣਾ ਸੀ, ਕਿਉਂਕਿ ਨਿਯਮਾਂ ਮੁਤਾਬਕ ਤਾਂ ਇਹ ਜ਼ਮੀਨ ਹੈ ਜਿਹੜੀ ਕਿਰਾਏ ਤੇ ਦਿੱਤੀ ਨਹੀਂ ਜਾ ਸਕਦੀ ਸੀ। ਕਿਉਂਕਿ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹ ਜ਼ਮੀਨ 2017 ਦੇ ਵਿੱਚ ਸਕੂਲ ਨੂੰ ਮਜਬੂਰਨ ਜਿਹੜੀ ਖਰੀਦਣੀ ਪਈ ਸੀ।
ਕਿਉਂਕਿ ਮੈਂ ਪਹਿਲਾਂ ਵੀ ਖਬਰ ਦੇ ਵਿੱਚ ਇਹ ਦੱਸ ਚੁੱਕਿਆ ਹਾਂ ਕਿ ਪੇਰੈਂਟਸ ਐਸੋਸੀਏਸ਼ਨ ਮੋਗਾ ਦੇ ਨਾਲ ਇੱਕ ਝਗੜਾ ਸਕੂਲ ਦਾ ਚੱਲ ਰਿਹਾ ਸੀ ਤੇ ਪੇਰੈਂਟਸ ਐਸੋਸੀਏਸ਼ਨ ਮੋਗਾ ਵੱਲੋਂ RTI ਰਾਹੀਂ ਜਦੋਂ ਪਤਾ ਕੀਤਾ ਗਿਆ ਕਿ ਸਕੂਲ ਕੋਲ ਤਾਂ ਪਲੇਗਰਾਊਂਡ ਲਈ ਜਗ੍ਹਾ ਹੀ ਨਹੀਂ ਤੇ ਪਲੇਗਰਾਊਂਡ ਦੀ ਜਗ੍ਹਾ ਤੋਂ ਬਿਨਾਂ ਸਕੂਲ ਦੀ ਅਫੀਲੀਏਸ਼ਨ ਆ ਜਿਹੜੀ ਉਹ ਵੈਲਿਡ ਨਹੀਂ ਹੈਗੀ, ਉਹਨੂੰ ਰੱਦ ਕੀਤਾ ਜਾ ਸਕਦਾ, ਤਾਂ ਸਕੂਲ ਨੂੰ ਮਜਬੂਰਨ ਜਿਹੜੀ ਇਹ ਜਗ੍ਹਾ ਖਰੀਦਣੀ ਪਈ ਸੀ। ਉਸ ਵੇਲੇ ਲਗਭਗ 7 ਕਰੋੜ ਦੀ FD ਜਿਹੜੀ ਸਕੂਲ ਦੇ ਕੋਲ ਸੀ, ਜਿਹਦੇ ਵਿੱਚੋਂ ਲਗਭਗ 1.75 ਕਰੋੜ ਰੁਪਏ ਦੀ ਇਹ ਜਗ੍ਹਾ, 1 ਕਰੋੜ 75 ਲੱਖ ਤੋਂ ਉੱਪਰ ਮੁੱਲ ਦੀ ਇਹ ਜਗ੍ਹਾ ਜਿਹੜੀ ਖਰੀਦੀ ਗਈ ਸੀਗੀ। ਸੋ ਜਦੋਂ ਇਹ ਨਿਯਮਾਂ ਮੁਤਾਬਕ ਕਿਰਾਏ ਤੇ ਦਿੱਤੀ ਨਹੀਂ ਜਾ ਸਕਦੀ ਸੀ, ਬੱਚਿਆਂ ਦੇ ਸਕੂਲ ਦੀ ਅਫੀਲੀਏਸ਼ਨ ਲਈ ਵੀ ਜ਼ਰੂਰੀ ਸੀ, ਬੱਚਿਆਂ ਦੇ ਪਲੇਗਰਾਊਂਡ ਲਈ ਵੀ ਜ਼ਰੂਰੀ ਸੀ, ਤਾਂ ਫਿਰ ਇਹ ਕਿਉਂ ਦਿੱਤੀ ਗਈ ਤੇ ਇਹਦਾ ਕਿਰਾਇਆ ਜਿਹੜਾ ਕਿਸ ਦੀ ਜੇਬ ਦੇ ਵਿੱਚ ਜਾਣਾ ਸੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਤੀਸਰਾ ਵੱਡਾ ਸਵਾਲ ਇਹਦੇ ਵਿੱਚੋਂ ਇਹ ਪੈਦਾ ਹੁੰਦਾ ਹੈ ਕਿ 8 ਸਾਲ ਬੀਤ ਚੁੱਕੇ ਨੇ ਇਹ ਜਗ੍ਹਾ ਖਰੀਦੇ ਹੋਏ, ਪਰ ਅੱਜ ਤੱਕ ਵੀ ਉੱਥੇ ਬੱਚਿਆਂ ਦਾ ਪਲੇਗਰਾਊਂਡ ਕਿਉਂ ਨਹੀਂ ਬਣ ਸਕਿਆ? ਮੋਗਾ ਸ਼ਹਿਰ ਦੇ ਕਿਸੇ ਵੀ ਨਿਵਾਸੀ ਨੇ ਆਰੀਆ ਮਾਡਲ ਸਕੂਲ ਦੇ ਬੱਚਿਆਂ ਨੂੰ ਉੱਥੇ ਖੇਡਦੇ ਨਹੀਂ ਦੇਖਿਆ ਹੋਵੇਗਾ। ਸੋ ਇਹ ਵੀ ਇੱਕ ਵੱਡਾ ਸਵਾਲ ਹੈ ਕਿ 8 ਸਾਲ ਬੀਤ ਜਾਣ ਦੇ ਬਾਵਜੂਦ ਵੀ ਉੱਥੇ ਅੱਜ ਤੱਕ ਪਲੇਗਰਾਊਂਡ ਬਣਿਆ ਕਿਉਂ ਨਹੀਂ? ਹਾਲੇ ਵੀ ਉਹ ਜਗ੍ਹਾ ਜਿਹੜੀ ਉਸੇ ਤਰ੍ਹਾਂ ਖਾਲੀ ਪਈ ਹੈ ਤੇ ਬੇਆਬਾਦ ਪਈ ਹੈ ਔਰ ਉਹਦੀ ਸਫਾਈ ਹੈ ਜਿਹੜੀ ਤੇ ਹੋਰ ਹਾਲਾਤ ਉੱਥੋਂ ਦੇ ਦੱਸਦੇ ਆ ਕਿ ਉਸ ਜਗ੍ਹਾ ਤੇ ਕੋਈ ਪਲੇਗਰਾਊਂਡ ਨਹੀਂ ਚੱਲ ਰਿਹਾ। ਚੌਥਾ ਵੱਡਾ ਸਵਾਲ ਇਹਦੇ ਵਿੱਚ ਇਹ ਪੈਦਾ ਹੁੰਦਾ ਹੈ ਕਿ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਨੂੰ GDB News ਵੱਲੋਂ ਜਦੋਂ ਸੂਚਿਤ ਕਰ ਦਿੱਤਾ ਗਿਆ ਸੀਗਾ, ਕਿਉਂਕਿ ਸੁਦਰਸ਼ਨ ਸ਼ਰਮਾ ਜੀ ਦੇ ਨਾਲ ਵੀ ਸਾਡੀ ਗੱਲ ਹੋਈ ਸੀ, ਤਾਂ ਜਦੋਂ ਆਰੀਆ ਪ੍ਰਤੀਨਿਧੀ ਸਭਾ ਨੂੰ ਇਸ ਬਾਰੇ ਪਤਾ ਲੱਗ ਚੁੱਕਿਆ ਸੀਗਾ ਕਿ ਇਹ ਜਗ੍ਹਾ ਜਿਹੜੀ ਸਕੂਲ ਵੱਲੋਂ ਜਿਹੜੀ ਕਿਰਾਏ ਤੇ ਦੇ ਦਿੱਤੀ ਗਈ ਹੈ, ਤਾਂ ਸਕੂਲ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਆਰੀਆ ਪ੍ਰਤੀਨਿਧੀ ਸਭਾ ਵੱਲੋਂ? ਕਿਉਂਕਿ ਇਹ ਸਾਰੀ ਪ੍ਰਾਪਰਟੀ ਜਿਹੜੀ ਆਰੀਆ ਪ੍ਰਤੀਨਿਧੀ ਸਭਾ ਦੀ ਹੈ। ਕਿਤੇ ਮਿਲੀ ਭੁਗਤ ਤਾਂ ਨਹੀਂ ਚੱਲ ਰਹੀ? ਕਿਤੇ ਮਿਲੀ ਭੁਗਤ ਦੇ ਨਾਲ ਆਰੀਆ ਪ੍ਰਤੀਨਿਧੀ ਸਭਾ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਘੱਟ ਤੋਂ ਘੱਟ ਵੀ ਜੇਕਰ ਅਸੀਂ ਮੁਲਾਂਕਣ ਕਰੀਏ ਤਾਂ ਮੋਗਾ ਸ਼ਹਿਰ ਦੇ ਵਿੱਚ ਹੀ 10,000 ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਜਿਹੜੀ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਦੇ ਕੋਲ ਹੈ। ਤਾਂ ਇੱਥੇ ਇੱਕ ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਕੀ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਦੇ ਆਗੂ ਲੋਕਲ ਆਗੂਆਂ ਦੇ ਨਾਲ ਰਲ ਕੇ ਆਰੀਆ ਪ੍ਰਤੀਨਿਧੀ ਸਭਾ ਦੀ ਜਿਹੜੀ ਜ਼ਮੀਨ ਜਾਇਦਾਦ ਹੈ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ? ਸੋ ਸਵਾਲ ਹੋਰ ਵੀ ਬਹੁਤ ਨੇ, ਪਰ ਇਸ ਵੇਲੇ ਸਭ ਤੋਂ ਵੱਡੀ ਤੇ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਜਗ੍ਹਾ ਖਾਲੀ ਹੋ ਚੁੱਕੀ ਹੈ ਔਰ ਬੱਚਿਆਂ ਦੇ ਲਈ ਪਲੇਗਰਾਊਂਡ ਹੈ ਜਿਹੜਾ ਉੱਥੇ ਬਣ ਸਕਦਾ ਹੈ, ਜੇਕਰ ਮਾਪੇ ਚਾਹਣ, ਜੇਕਰ ਸ਼ਹਿਰ ਨਿਵਾਸੀ ਚਾਹਣ। GDB News ਵੱਲੋਂ ਆਪਣਾ ਫਰਜ਼ ਜਿਹੜਾ ਨਿਭਾ ਦਿੱਤਾ ਗਿਆ ਹੈ। ਹੁਣ ਵਾਰੀ ਤੁਹਾਡੀ ਹੈ। ਸਤਿ ਸ਼੍ਰੀ ਅਕਾਲ।